ਮੈਂ ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬਰੇਟਿਆਂ ਵਾਲਾ। ਆਹ ਜਿੰਦਰਾ ਤਿਆਰ ਆ ਬਾਈ ਜੀ, ਕਹੀਆਂ ਦੀ ਛੁਰੀ ਲੱਗਦੀ ਹੈ ਜਿਹੜੀ ਆਪਾਂ ਕਹੀ ਦੇ ਮੂਹਰੇ, ਉਹੀ ਤਿਆਰ ਕਰਦੇ ਆ ਬਾਈ ਜੀ ਆਪਾਂ, ਤੇ ਕੋਕੇ ਲਾ ਕੇ ਆਰ ਸ਼ਿੰਗਾਰ ਕਰ ਰਹੇ ਆ। ਤੇ ਬਾਈਆਂ ਨੇ ਨਾ ਕੱਲ੍ਹ ਨੂੰ ਫਿਰੋਜ਼ਪੁਰ ਤੋਂ ਆਉਣਾ, ਬਾਈਆਂ ਨੇ ਨਾ ਸਪੈਸ਼ਲ ਫੋਨ ਕਰਿਆ ਸੀ। ਤੇ ਇੱਕ ਤਾਂ ਬਾਈ ਕਹੀ ਲੈ ਕੇ ਜਾਣਗੇ। ਤੇ ਇਹ ਜਿੰਦਰਾ ਇਹੋ ਜਿਹਾ ਬਾਈ ਜੀ, ਬਹੁਤ ਹੀ ਵਧੀਆ। ਟਾਹਲੀ ਦੀ ਫੱਟੀ ਲਾਉਂਦੇ ਆ ਅੱਗੇ ਤੇ ਛੁਰੀ ਲਾਉਂਦੇ ਆ। ਜਿੰਦਰੇ ਦੀ ਕੁਆਲਿਟੀ ਇਹੋ ਜਿਹੀ ਹੁੰਦੀ ਆ ਵੀ ਦਾਦਾ ਲਿਜਾਊ ਪੋਤਾ ਵਰਤੂ। ਛਿੱਕੇ ਬੰਦ ਚੀਜ਼ ਆ, ਇੱਕ ਨੰਬਰ ਕੁਆਲਿਟੀ ਆ ਵੀਰੇ, ਬਹੁਤ ਹੀ ਵਧੀਆ। ਤੇ ਵੀਡੀਓ ਦੇ ਐਂਡ ਤੱਕ ਜੁੜੇ ਰਹੋ, ਤੁਹਾਨੂੰ ਇੱਕ ਹੋਰ ਚੀਜ਼ ਦਿਖਾਵਾਂਗੇ ਆਪਾਂ ਵੀ ਜਿੰਦਰਾ ਬਾਕੀ ਕੁਆਲਿਟੀ ਆ। ਦੇਖੋ ਜੀ, ਜਿਵੇਂ ਮਰਜੀ ਧੱਕਾ ਕਰੀ ਚੱਲਿਓ, ਐ ਥੋੜੀ ਆ ਵੀ ਇਹ ਹੱਲ ਜੂਗਾ। ਨਾਲੇ ਇੱਕ ਕੁਆਲਿਟੀ ਹੋਰ ਦੇਖੋ ਇਹਦੀ ਹੁਣ। ਲਓ ਜੀ, ਦੰਦਾ ਦੇਖੋ ਵੀ ਪਿਆ, ਇੱਕ ਨੰਬਰ ਕੁਆਲਿਟੀ, ਬਹੁਤ ਹੀ ਵਧੀਆ ਸਿਰਾ ਚੀਜ਼। ਤੇ ਕਿਵੇਂ ਲੱਗਦੇ ਨੇ ਵੀਰੇ ਆਪਣੇ ਤੁਹਾਨੂੰ ਸੰਦ ਬਣਾਏ ਹੋਏ ਖੇਤੀਬਾੜੀ ਵਾਲੇ? ਆਪਣੇ ਪੇਜ ਨਾਲ ਜੁੜੇ ਰਹੋ, ਨਵੀਆਂ ਨਵੀਆਂ ਖੇਤੀਬਾੜੀ ਦੀਆਂ ਤਕਨੀਕਾਂ ਨਾਲ ਹੱਥੀਂ ਖੇਤੀ ਕਰਨ ਵਾਲੇ ਸਾਰੇ ਸੰਦ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਪਾਇਆ ਕਰਾਂਗੇ। ਬਹੁਤ ਹੀ ਵਧੀਆ ਛਿੱਕੇ ਬੰਦ ਚੀਜ਼ ਆ, ਦਾਦਾ ਲਿਜਾਊ ਪੋਤਾ ਵਰਤੂ ਵੀਰੇ।